ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਸ਼ਾਮ ਦੇ ਸਾਢੇ ਕੁ ਪੰਜ ਦਾ ਟਾਈਮ ਆ ਤੇ ਪ੍ਰਭ ਦੇ ਆਉਣ ਦਾ ਟਾਈਮ ਹੋ ਗਿਆ ਸੀਗਾ ਤੇ ਮੈਨੂੰ ਐਂ ਸੀ ਵੀ ਚਲੋ ਸੇਵੀਆਂ ਬਣਾ ਦਾਂ ਉਹਦੇ ਲਈ। ਅੱਜ ਟਿਫਨ ਨਹੀਂ ਸੀ ਲੈ ਕੇ ਗਈ, ਵੈਸੇ ਜਾਣ ਲੱਗੀ ਖਾ ਗਈ ਸੀਗੀ ਇੱਕ ਰੋਟੀ ਤੇ, ਪਰ ਟਿਫਨ ਨਾਲ ਨਹੀਂ ਸੀ ਲੈ ਕੇ ਗਈ। ਮੈਨੂੰ ਐਂ ਸੀ ਵੀ ਭੁੱਖ ਲੱਗੂਗੀ ਤੇ ਆ ਕੇ ਚਲੋ ਖਾ ਲੂਗੀ ਸੇਵੀਆਂ, ਨਮਕੀਨ ਸੇਵੀਆਂ ਬਣਾ ਦੂੰਗੀ। ਤੇ ਨਾਲ ਨਾਲ ਮੈਂ ਕੁੱਕਰ ਦੇ ਵਿੱਚ ਪਾਣੀ ਰੱਖਤਾ ਸੀਗਾ ਗਰਮ ਹੋਣ ਲਈ, ਦਾਲ ਬਣਾਉਣੀ, ਦਾਲ ਪਹਿਲਾਂ ਮੈਂ ਭਿਉਂ ਕੇ ਰੱਖਤੀ ਸੀਗੀ। ਸੇਵੀਆਂ ਬਸ ਪਾਣੀ ਦੇ ਵਿੱਚ, ਇਹ ਸੂਜੀ ਵਾਲੀਆਂ ਸੇਵੀਆਂ ਤੇ ਪਾਣੀ ਉਬਾਲ ਕੇ ਤੇ ਉਹਦੇ ਵਿੱਚ ਸੇਵੀਆਂ ਪਾਤੀਆਂ ਸੀ। ਬਿਲਕੁਲ ਥੋੜ੍ਹੀ ਜਿਹੀ ਹਲਦੀ, ਨਮਕ ਤੇ ਦੋ ਤਿੰਨ ਕਾਲੀਆਂ ਮਿਰਚਾਂ ਕੁੱਟ ਕੇ ਪਾਤੀਆਂ ਸੀਗੀਆਂ। ਬਾਕੀ ਵੈਸੇ ਆਪਾਂ ਇਹਨਾਂ ਨੂੰ ਸਬਜ਼ੀਆਂ ਪਾ ਕੇ ਵੀ ਬਣਾ ਸਕਦੇ ਹਾਂ ਤੇ ਪਰ ਮੈਨੂੰ ਐਂ ਸੀਗਾ ਵੀ ਮਗਰੇ ਰੋਟੀ ਦਾ ਟਾਈਮ ਹੋ ਜਾਣਾ ਤੇ ਤਾਂ ਕਰਕੇ ਬਿਨਾਂ ਸਬਜ਼ੀਆਂ ਤੋਂ ਹੀ ਮੈਂ ਬਣਾਤੀਆਂ ਸੀਗੀਆਂ। ਤੇ ਨਾਲ ਨਾਲ ਬਸ ਮੈਂ ਤੜਕੇ ਦੀ ਤਿਆਰੀ ਕਰ ਲੂੰਗੀ। ਅੱਜ ਤੜਕਾ ਬਾਅਦ ਦੇ ਵਿੱਚ ਲਾਵਾਂਗੇ ਦਾਲ ਨੂੰ, ਪਿਆਜ਼ ਲਸਣ ਕੱਟ ਕੇ ਰੱਖ ਲੂੰਗੀ। ਤਿੰਨ ਕੁ ਵਜੇ ਤੋਂ ਬਾਅਦ ਤਾਂ ਟਾਈਮ ਦਾ ਪਤਾ ਹੀ ਨਹੀਂ ਲੱਗਦਾ, ਐਂ ਲੱਗਦਾ ਵੀ ਦਿਨ ਜਿਹਾ ਵਹਿੰਦਾ ਹੀ ਲੰਘ ਗਿਆ। ਪਤਾ ਨਹੀਂ ਮੈਨੂੰ ਹੀ ਲੱਗਦਾ ਗਾ ਕਿ ਲੰਘਦਾ ਹੀ ਛੇਤੀ ਹੈਗਾ। ਉਦੋਂ ਬਾਅਦ ਤਾਂ ਬਸ ਕਿਉਂਕਿ ਐਂ ਹੁੰਦਾ ਵੀ ਲੀੜਾ ਕੱਪੜਾ ਵੈਸੇ ਤਾਂ ਪਹਿਲਾਂ ਹੀ ਚੱਕ ਲਈਦਾ, ਕਈ ਵਾਰ ਤੈਆਂ ਪਹਿਲਾਂ ਕਰ ਲਈਦੀਆਂ ਅਤੇ ਕਈ ਵਾਰੀ ਬਾਅਦ 'ਚ ਸਾਂਭੀ ਦੇ ਹੈਗੇ। ਅਤੇ ਬਾਕੀ ਚਾਹ ਪਾਣੀ ਦਾ ਟਾਈਮ ਹੋ ਜਾਂਦਾ, ਮਗਰੇ ਦਾਲ ਸਬਜ਼ੀ ਦਾ ਹੋ ਜਾਂਦਾ ਗਾ। ਜੇ ਤਾਂ ਸਵੇਰੇ ਕਈ ਵਾਰੀ ਕੋਈ ਤਰੀ ਵਾਲੀ ਸਬਜ਼ੀ ਹੁੰਦੀ ਆ ਤਾਂ ਬਚ ਜਾਂਦੀ ਸ਼ਾਮ ਨੂੰ, ਅਤੇ ਨਹੀਂ ਤਾਂ ਫਿਰ ਜੇ ਸੁੱਕੀ ਸਬਜ਼ੀ ਤਾਂ ਬਣਾਉਣੀ ਪੈਂਦੀ ਹੈਗੀ। ਸਵੇਰੇ ਅੱਜ ਬਣਾਈ ਸੀਗੀ ਟਿੰਡੋ, ਦੇਸੀ ਟਿੰਡੋ ਬਣਾਈ ਸੀਗੀ ਅਤੇ ਤਾਂ ਕਰਕੇ ਬਸ ਸੁੱਕੀ ਸਬਜ਼ੀ ਨਾਲ ਦੁਪਹਿਰ ਤੱਕ ਦਾ ਹੀ ਸਰਿਆ ਸੀਗਾ। ਮੈਨੂੰ ਐਂ ਸੀ ਵੀ ਚਲੋ ਹੁਣ ਦਾਲ ਬਣਾ ਲਾਂ, ਬਾਕੀ ਦਾਲ ਖੁਸ਼ ਹੋ ਕੇ ਖਾ ਲੈਂਦੇ ਆ ਬੱਚੇ ਵੀ। ਪਿਆਜ਼ ਲਸਣ ਛਿੱਲ ਲਿਆ ਸੀ ਧੋ ਕੇ ਅਤੇ ਬਸ ਕੱਟ ਲੂੰਗੀ ਮੈਂ। ਸੇਵੀਆਂ ਨੂੰ ਇਹਨਾਂ ਨੂੰ ਬਣਨ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਪੌਣੇ ਕੁ ਛੇ ਵਜੇ ਆ ਜਾਂਦੀ ਹੁੰਦੀ ਹੈ ਪ੍ਰਭ, ਬਸ ਦਸ ਪੰਦਰਾਂ ਮਿੰਟ ਹੀ ਹੁੰਦੇ ਆ ਉਹਦੇ ਕੋਲੇ ਆ ਕੇ ਵੀ ਛੇ ਵਜੇ ਫੇਰ ਉਹ ਚਲੀ ਜਾਂਦੀ ਹੈ ਆਪਣੀ ਹਾਰਮੋਨੀਅਮ ਦੀ ਕਲਾਸ 'ਚ ਚਲੀ ਜਾਂਦੀ ਜਿਹੜੀ ਕਲਾਸ ਲੱਗਦੀ ਉਹਦੀ। ਉਸ ਤੋਂ ਬਾਅਦ ਸਾਢੇ ਸੱਤ ਅੱਠ ਵਜੇ ਆਉਂਦੀ ਹੈਗੀ ਘਰੇ। ਤਾਂ ਕਰਕੇ ਮੈਨੂੰ ਐਂ ਸੀਗਾ ਵੀ ਚਲੋ ਬਣਾ ਦਾ, ਫਿਰ ਰੋਟੀ ਵੀ ਲੇਟ ਹੀ ਹੋ ਜਾਂਦੀ ਉਹਦੀ ਤਾਂ, ਬੇਟਾਈਮਾ ਜਿਹਾ ਟਾਈਮ ਹੋ ਜਾਂਦਾ ਹਰੇ ਖਾਣ ਪੀਣ ਦਾ ਵੀ ਬੱਚਿਆਂ ਦਾ, ਜਦੋਂ ਸਕੂਲ ਟਾਈਮ ਵੀ ਨਾ ਸਹੀ ਹੋਵੇ। ਅਤੇ ਹਾਰਮੋਨੀਅਮ ਦਾ ਵੀ ਬਸ ਉਹਨੂੰ ਐਂ ਵੀ ਮੈਂ ਸਿੱਖ ਲਾਂ, ਮੈਨੂੰ ਤਾਂ ਐਂ ਵੀ ਗਰਮੀ ਆ ਗਈ ਹੁਣ ਅਤੇ ਹਜੇ ਟਿਊਸ਼ਨ ਦਾ ਕਹਿੰਦੀ ਸੀ ਮੈਨੂੰ ਟਿਊਸ਼ਨ 'ਤੇ ਲਾ ਦਿਓ, ਅਤੇ ਮੈਂ ਕਿਹਾ ਫਿਰ ਇੰਨੇ ਪਾਸੇ ਨਹੀਂ ਹੋਇਆ ਜਾਣਾ ਤੇਰੇ ਤੋਂ। ਤੜਕਾ ਵੀ ਕੱਟ ਲਿਆ ਮੈਂ ਅਤੇ ਪਾਣੀ ਨੂੰ ਉਬਾਲ ਵੀ ਆਉਣ ਵਾਲਾ ਹੀ ਆ ਅਤੇ ਪਾ ਦੂੰਗੀ ਇਹਦੇ ਵਿੱਚ ਦਾਲ। ਕਿਚਨ ਦੇ ਵਿੱਚ ਖੜ੍ਹਨਾ ਤਾਂ ਔਖਾ ਬਹੁਤ ਲੱਗਦਾ ਹੁਣ, ਗਰਮੀ ਤਾਂ ਹੁਣ ਇੰਨੀ ਜ਼ਿਆਦਾ ਲੱਗਦੀ ਹੈਗੀ। ਵਿੰਡੋਆਂ ਬਸ ਜ਼ਿਆਦਾਤਰ ਮੈਂ ਹੁਣ ਬੰਦ ਕਰਕੇ ਰੱਖਦੀ, ਬਾਹਰ ਹਵਾ ਚੱਲੀ ਜਾਂਦੀ ਕਿ ਬਹੁਤ, ਅਤੇ ਅੰਦਰ ਜਿੱਦੇ ਬਾਹਰ ਜ਼ਿਆਦਾ ਹਵਾ ਚੱਲਦੀ ਹੋਵੇ ਅਤੇ ਅੰਦਰ ਜ਼ਿਆਦਾ ਗੁੰਮ ਰੱਖਦਾ ਗਾ ਉਹਦੇ।
ਐਡਜਸਟ ਫੈਨ ਵੀ ਵੈਸੇ ਤਾਂ ਲੱਗਿਆ ਹੋਇਆ ਅਤੇ ਉਹ ਪਤਾ ਨਹੀਂ ਦਸ ਕੁ ਮਿੰਟ ਚੱਲ ਕੇ ਅਤੇ ਉਹਦੀ ਬੰਦ ਹੋ ਜਾਂਦਾ ਗਾ। ਪਾਣੀ ਨੂੰ ਉਬਾਲ ਆ ਗਿਆ ਸੀਗਾ ਅਤੇ ਇਸ ਦੇ ਵਿੱਚ ਹਲਦੀ ਪਾ ਦੂੰਗੀ ਪਹਿਲਾਂ ਅਤੇ ਨਮਕ ਪਾ ਦੂੰਗੀ, ਫਿਰ ਦਾਲ ਪਾ ਦੂੰਗੀ। ਦਾਲ ਪਾਣੀ ਤਾਂ ਵੈਸੇ ਸਾਰੀਆਂ ਭੈਣਾਂ ਨੂੰ ਬਣਾਉਣਾ ਆਉਂਦਾ ਹੀ ਹੈ, ਤਰੀਕਾ ਹਰੇਕ ਦਾ ਆਪੋ ਆਪਣਾ ਹੁੰਦਾ ਹੈਗਾ। ਬਾਕੀ ਮਸਾਲੇ ਆਪਾਂ ਇਹ ਮੂੰਗੀ ਮਸਰੀ ਦੀ ਦਾਲ ਦੇ ਵਿੱਚ ਅਤੇ ਬਿਲਕੁਲ ਸਿੰਪਲ ਮਸਾਲੇ ਰੱਖਦੇ ਹਾਂ। ਗਰਮ ਮਸਾਲਾ ਵੀ ਮੈਂ ਇਸ ਦੇ ਵਿੱਚ ਨਹੀਂ ਪਾਉਂਦੀ ਹੁੰਦੀ ਗੀ, ਕਿਉਂਕਿ ਇਸ ਦੇ ਵਿੱਚ ਜਿੰਨੇ ਮਸਾਲੇ ਘੱਟ ਹੋਣਗੇ ਅਤੇ ਉਨੀ ਹੀ ਖਾਣ ਦੇ ਵਿੱਚ ਟੇਸਟੀ ਲੱਗਦੀ ਇਹ। ਸੇਵੀਆਂ ਵੀ ਬਸ ਮੇਰੀਆਂ ਬਣ ਗਈਆਂ ਸੀ ਅਤੇ ਪ੍ਰਭ ਵੀ ਆਉਣ ਵਾਲੀ ਹੈਗੀ। ਪਾ ਕੇ ਰੱਖ ਦਿੰਦੀ ਹਾਂ, ਬਸ ਆਉਂਦੀ ਹੋਣੀ ਆ ਉਹ, ਮੇਰੇ ਪਾਉਂਦੇ ਪਾਉਂਦੇ ਆ ਹੀ ਗਈ ਸੀਗੀ ਵੈਸੇ। ਸੌਸ ਪਾ ਦੂੰਗੀ ਉਹਨੂੰ, ਸੌਸ ਤੋਂ ਬਿਨਾਂ ਤਾਂ ਖਾਂਦੀ ਨਹੀਂ ਉਹ ਤਾਂ। ਬੱਚਿਆਂ ਨੂੰ ਪਤਾ ਨਹੀਂ ਕੀ ਸੌਸ ਜ਼ਿਆਦਾ ਚੰਗੀ ਲੱਗਦੀ ਹੈਗੀ ਹਰੇਕ ਚੀਜ਼ ਦੇ ਉੱਪਰ, ਕਈ ਵਾਰੀ ਰੋਟੀ ਦੇ ਉੱਪਰ ਲਗਾ ਕੇ ਵੀ ਖਾ ਲੈਂਦੇ ਆ ਸੌਸ। ਪਹਿਲਾਂ ਮੈਨੂੰ ਐਂ ਸੀਗਾ ਵੀ ਸੈਂਡਵਿਚ ਬਣਾ ਦੂੰ ਉਹਨੂੰ, ਫਿਰ ਮੈਨੂੰ ਐਂ ਹੋ ਗਿਆ ਵੀ ਚਲੋ ਬ੍ਰੈਡ ਲਿਆਉਣ ਵਾਲੇ ਸੀਗੇ ਅਤੇ ਘਰੇ ਵੀ ਕੋਈ ਹੈ ਨਹੀਂ ਸੀ, ਤਾਂ ਕਰਕੇ ਮੈਂ ਸੇਵੀਆਂ ਹੀ ਬਣਾਤੀਆਂ। ਥੋੜ੍ਹੀਆਂ ਜਿਹੀਆਂ ਮੈਂ ਆਪ ਖਾ ਲੂੰਗੀ, ਜ਼ਿਆਦਾ ਤਾਂ ਨਹੀਂ, ਵੈਸੇ ਪ੍ਰਭ ਲਈ ਬਣਾਈਆਂ ਸੀ ਵੈਸੇ ਮੈਂ। ਪਾਣੀ ਪਾ ਕੇ ਰੱਖ ਦੂੰਗੀ ਫਰਾਈ ਪੈਨ ਦੇ ਵਿੱਚ, ਧੋ ਕੇ ਬਾਅਦ 'ਚ ਅਤੇ ਤੜਕਾ ਲਗਾ ਲੂੰਗੀ। ਬਰਤਨ ਬਾਅਦ ਦੇ ਵਿੱਚ ਹੀ ਚੱਕੂੰਗੀ, ਕਿਉਂਕਿ ਵਾਟਰ ਬੋਟਲਾਂ ਵੀ ਪ੍ਰਭ ਦੋ ਲੈ ਕੇ ਜਾਂਦੀ ਹੁੰਦੀ ਕਿ ਬਰਤਨ ਵੀ ਮੈਂ ਸਾਰੇ ਚੱਕਤੇ ਸੀਗੇ ਸੇਵੀਆਂ ਖਾ ਕੇ। ਅਤੇ ਉਸ ਤੋਂ ਬਾਅਦ ਬਸ ਇਹ ਸਵਾ ਕੁ ਛੇ ਵਜੇ ਦਾ ਟਾਈਮ ਆ ਅਤੇ ਇੱਥੇ ਤੜਕਾ ਲਾ ਦਿੰਦੀ ਹਾਂ ਦਾਲ ਨੂੰ ਮੈਂ। ਬਰਤਨ ਵੀ ਕਾਫੀ ਹੋ ਜਾਂਦੇ, ਚਾਹ ਵਾਲੇ ਹੋ ਜਾਂਦੇ, ਕਿਉਂਕਿ ਚਾਹ ਵੀ ਲੇਟ ਹੀ ਬਣਾਉਣੀ ਹੁੰਦੀ ਆ ਮੈਂ। ਵੈਸੇ ਹੁਣ ਪ੍ਰਭ ਤਾਂ ਨਹੀਂ ਪੀਂਦੀ ਹੁੰਦੀ, ਕਦੇ ਤਾਂ ਭਾਵੇਂ ਪੀ ਲਿਆ ਕੇ ਚਾਹ, ਅਤੇ ਵੈਸੇ ਅਰਮਾਨ ਜਦੋਂ ਜਾਂਦਾ ਹੁੰਦਾ ਸਕੂਲ, ਉਹ ਤਾਂ ਆ ਕੇ ਛੇ ਵਜੇ ਉਦੋਂ ਚਾਹ ਪੀਂਦਾ ਹੁੰਦਾ ਸੀਗਾ। ਅਤੇ ਮੈਂ ਹੁਣ ਉਸੇ ਤਰ੍ਹਾਂ ਮੈਨੂੰ ਵੀ ਆਦਤ ਬਣੀ ਹੋਈ ਹੈਗੀ, ਚਾਹ ਬਸ ਪੰਜ ਸਾਢੇ ਪੰਜ ਵਜੇ ਚਾਹ ਬਣਾ ਕੇ ਪੀਂਦੀ ਉਸੇ ਟਾਈਮ 'ਤੇ ਮੈਂ। ਜੇ ਤਾਂ ਪ੍ਰਭ ਦਾ ਮਨ ਕਰਦਾ ਕਦੇ ਪੀ ਲੈਂਦੀ ਆ, ਕਈ ਵਾਰ ਤਾਂ ਬਣੀ ਵੀ ਛੱਡ ਦਿੰਦੀ ਆ, ਕਹਿੰਦੀ ਮੈਂ ਨਹੀਂ ਪੀਣੀ ਗੀ। ਜਿੰਨੇ ਤੇਲ ਗਰਮ ਹੋਣ ਲੱਗਿਆ ਅਤੇ ਮੈਨੂੰ ਐਂ ਸੀ ਵੀ ਚਲੋ ਮੈਂ ਆਟਾ ਛਾਣ ਲਾਂ, ਕੋਲੇ ਖੜ੍ਹੀ ਵੀ ਕੀ ਕਰੂੰਗੀ। ਕਿਚਨ ਦੇ ਵਿੱਚ ਤਾਂ ਐਂ ਹੁੰਦਾ ਵੀ ਜਦੋਂ ਖੜ੍ਹੇ ਹੁੰਦੇ ਕੰਮ ਜਿਹੜਾ ਹੁੰਦਾ ਨਾਲ ਦੀ ਨਾਲ ਹੋ ਜੇ, ਕਿਉਂਕਿ ਗਰਮੀ ਦੇ ਵਿੱਚ ਤਾਂ ਹੁਣ ਵਾਰੀ ਵਾਰੀ ਅੱਡੋ ਅੱਡ ਕੰਮਾਂ 'ਤੇ ਖੜ੍ਹਨਾ ਤਾਂ ਔਖਾ ਗਾ। ਤੇਲ ਵੀ ਗਰਮ ਹੋ ਗਿਆ ਸੀ। ਪਿਆਜ਼, ਲਸਣ ਅਤੇ ਟਮਾਟਰ ਮੈਂ ਇਕੱਠੇ ਹੀ ਕੱਟ ਲਏ ਸੀਗੇ। ਇਹਨਾਂ ਨੂੰ ਭੁੰਨ ਲੂੰਗੀ ਅਤੇ ਆਟਾ ਗੁੰਨ ਲੂੰਗੀ, ਜਿੰਨੇ ਤੜਕਾ ਭੁੱਜੂਗਾ ਓਨਾ ਚਿਰ 'ਚ। ਬਰਤਨ ਵੀ ਮੈਨੂੰ ਐਂ ਹੁੰਦਾ ਵੀ ਇਹਨਾਂ ਦੇ ਕੰਮਾਂ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਅਤੇ ਬਰਤਨ ਚੱਕੇ ਜਾਣ, ਉਸ ਤੋਂ ਬਾਅਦ ਟਿਫਨ ਹੋ ਜਾਂਦੇ ਨਾਲ ਇਹਨਾਂ ਦੇ, ਬਾਕੀ ਰੋਟੀ ਵਾਲੇ ਹੋ ਜਾਂਦੇ ਬਾਅਦ ਦੇ ਵਿੱਚ, ਅਤੇ ਫਿਰ ਜ਼ਿਆਦਾ ਚੱਕਣੇ ਔਖੇ ਹੋ ਜਾਂਦੇ, ਬਾਸਕਟ ਦੇ ਵਿੱਚ ਵੀ ਨਹੀਂ ਆਉਂਦੇ ਗੇ ਇੰਨੇ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ, ਆਪਾਂ ਨੂੰ ਫੁੱਲ ਸਪੋਰਟ ਕਰਦੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਣਾ ਪਿਆਰ ਅਤੇ ਸਾਥ ਬਣਾਈ ਰੱਖਣਾ ਅਤੇ ਪਿਆਰੇ ਪਿਆਰੇ ਕਮੈਂਟ ਕਰਦੇ ਰਹਿਣਾ। ਜਿੰਨਾ ਕੁ ਹੋ ਸਕਦਾ ਆਪਾਂ ਵੀ ਸਪੋਰਟ ਕਰਦੇ ਆਂਗੇ ਜੀ। ਪਰ ਐ ਹੁੰਦਾ ਵੀ ਸਾਰੀਆਂ ਭੈਣਾਂ ਦਾ ਹੀ ਵੈਸੇ ਤਾਂ ਇਹੀ ਹਾਲ ਆ ਵੀ ਜਦੋਂ ਆਪਾਂ ਉਸੇ ਫੋਨ 'ਤੇ ਆਪਾਂ ਵੀਡੀਓ ਬਣਾਉਣੀ ਹੁੰਦੀ ਆਪਣੀ ਅਤੇ ਉਸੇ 'ਤੇ ਹੀ ਆਪਾਂ ਵੀਡੀਓ ਦੇਖਣੀ ਹੁੰਦੀ ਹੈ ਦੂਜਿਆਂ ਦੇ ਚੈਨਲ 'ਤੇ ਜਾ ਕੇ, ਅਤੇ ਜਿਸ ਹਿਸਾਬ ਨਾਲ ਆਪਾਂ ਨੂੰ ਟਾਈਮ ਲੱਗਦਾ ਅਤੇ ਉਸ ਹਿਸਾਬ ਨਾਲ ਆਪਾਂ ਜਾਂਦੇ ਹਾਂ ਦੂਸਰਿਆਂ ਦੇ ਚੈਨਲ 'ਤੇ।
ਕਈ ਵਾਰੀ ਐਂ ਹੁੰਦਾ ਵੀ ਜੇ ਟਾਈਮ ਨਹੀਂ ਵੀ ਲੱਗਦਾ ਤੇ ਫਿਰ ਅਗਲੇ ਦਿਨ ਵੀ ਦੇਖੀ ਜਾਂਦੀ ਹੈ ਵੀਡੀਓ, ਕਿਉਂਕਿ ਵੀਡੀਓ ਐਡਿਟ ਕਰਨੀ, ਉਸੇ ਫੋਨ ਤੋਂ ਸਾਰੇ ਕੰਮ ਕਰਨੇ ਦੇ ਵਿੱਚ ਫੋਨ ਵੀ ਆ ਜਾਂਦਾ ਆਪ ਨੂੰ ਕਈ ਵਾਰੀ ਕਿਸੇ ਰਿਸ਼ਤੇਦਾਰ ਦਾ, ਅਤੇ ਤਾਂ ਕਰਕੇ ਕਈ ਵਾਰੀ ਵੀਡੀਓ ਅੱਗਾ ਪਿੱਛਾ ਵੀ ਹੋ ਜਾਂਦਾ ਦੇਖਣ ਦਾ। ਮਾਫੀ ਚਾਹੁੰਦੇ ਹਾਂ ਜੀ ਭੈਣਾਂ ਤੋਂ ਆਪਾਂ, ਕਈ ਵਾਰੀ ਵੀਡੀਓ ਆਪਾਂ ਲੇਟ ਹੋ ਜਾਂਦੇ ਆਪਾਂ ਦੇਖਣ ਲਈ ਦੂਜਿਆਂ ਦੀ, ਪਰ ਜਿੰਨਾ ਕੁ ਵੀ ਹੋ ਸਕਦਾ ਆਪਣੇ ਤੋਂ ਆਪਾਂ ਟਾਈਮ ਕੱਢਦੇ ਹੈਗੇ। ਜਿਹੜੀਆਂ ਜਿਹੜੀਆਂ ਭੈਣਾਂ ਦੇ ਚੈਨਲ 'ਤੇ ਆਪਾਂ ਤੋਂ ਜਾਇਆ ਜਾਂਦਾ ਅਤੇ ਜਾਂਦੇ ਜ਼ਰੂਰ ਆ ਜੀ, ਜਿੰਨਾ ਕੁ ਸਪੋਰਟ ਕਰ ਸਕਦੇ ਆ ਕਰਦੇ ਆਂਗੇ ਅਤੇ ਅੱਗੇ ਵੀ ਕਰਦੇ ਰਵਾਂਗੇ ਜਿੰਨਾ ਕੁ ਹੋ ਸਕੇ ਆਪਣੇ ਤੋਂ, ਕਿਉਂਕਿ ਇੱਕ ਦੂਜੇ ਦੇ ਸਾਥ ਸਪੋਰਟ ਦੇ ਨਾਲ ਹੀ ਆਪਾਂ ਸਾਰਿਆਂ ਨੇ ਅੱਗੇ ਵਧਣਾ ਜੀ। ਸਾਰੇ ਮਿਹਨਤ ਕਰਦੇ ਹੈਗੇ, ਵੀਡੀਓ ਬਣਾਉਣ 'ਤੇ ਵੀ ਬਹੁਤ ਮਿਹਨਤ ਲੱਗਦੀ ਹੈਗੀ, ਵੀਡੀਓ ਨੂੰ ਐਡਿਟ ਕਰਨ 'ਤੇ। ਬਾਕੀ ਜਦੋਂ ਵੀਡੀਓ ਬਣਾਉਂਦੇ ਆਪਾਂ ਕੋਈ ਵੀ ਕੰਮ ਕਰਦੇ ਹਾਂ ਤਾਂ ਉਸ ਕੰਮ 'ਤੇ ਟਾਈਮ ਵੀ ਵੱਧ ਲੱਗ ਜਾਂਦਾ ਗਾ, ਕਿਉਂਕਿ ਕੈਮਰੇ ਨੂੰ ਵਾਰ-ਵਾਰ ਸੈੱਟ ਕਰਕੇ ਰੱਖਣਾ। ਜੇ ਤਾਂ ਵੀਡੀਓ ਕੋਈ ਹੋਰ ਬਣਾਉਂਦਾ ਹੋਵੇ ਤਾਂ ਕਹਿ ਕੇ ਬਣਵਾਈ ਜਾਂਦੀ ਵੀ ਇਸ ਤਰ੍ਹਾਂ ਇੱਧਰੋਂ ਬਣਾ ਲਓ, ਉੱਧਰੋਂ। ਜਦੋਂ ਆਪ ਹੀ ਕੰਮ ਛੱਡ ਕੇ ਫਿਰ ਆਪ ਨੂੰ ਕੈਮਰਾ ਸੈੱਟ ਕਰਨਾ ਪੈਂਦਾ ਅਤੇ ਉਹਦੇ ਵਿੱਚ ਟਾਈਮ ਬਹੁਤ ਲੱਗ ਜਾਂਦਾ। ਅਤੇ ਬਾਕੀ ਐਂ ਹੁੰਦਾ ਵੀ ਇੰਨਾ ਟਾਈਮ ਹੋਰ ਘਰ ਦੇ ਕਿਸੇ ਮੈਂਬਰ ਕੋਲੇ ਕਿਸੇ ਦੇ ਵੀ ਨਹੀਂ ਹੁੰਦਾ ਗਾ ਵੀ ਸਾਰਾ ਦਿਨ ਜੇ ਆਪਾਂ ਕੰਮਾਂ ਦੀ ਕਹਿ ਦਈਏ ਅਤੇ ਆਪਣੇ ਨਾਲ ਨਾਲ ਕੈਮਰਾ ਲੈ ਕੇ ਤੁਰੇ ਫਿਰਨ। ਇਹ ਆਪ ਨੂੰ ਹੀ ਕਰਨਾ ਪੈਂਦਾ ਗਾ ਇਹ ਕੰਮ ਤਾਂ। ਜਦੋਂ ਹੁਣ ਜੇ ਆਪ ਸ਼ੁਰੂ ਕੀਤਾ ਤਾਂ ਫਿਰ ਆਪ ਨੂੰ ਹੀ ਕਰਨਾ ਪਊਗਾ। ਅਤੇ ਪਸੀਨਾ ਇਸ ਟਾਈਮ 'ਤੇ ਮੈਨੂੰ ਬਹੁਤ ਜ਼ਿਆਦਾ ਆ ਰਿਹਾ ਸੀਗਾ, ਤਾਂ ਕਰਕੇ ਜ਼ਿਆਦਾਤਰ ਮੈਂ ਕਾਟਨ ਦੇ ਦੁਪੱਟੇ ਹੀ ਰੱਖਦੀ ਹੈਗੀ। ਇਹਨਾਂ ਦੇ ਹੱਥ ਵੀ ਪੂੰਝੇ ਜਾਂਦੇ ਹੈਗੇ ਅਤੇ ਪਸੀਨਾ ਵਗੈਰਾ ਵੀ ਗਰਮੀ ਦੇ ਵਿੱਚ ਤਾਂ, ਕਿਉਂਕਿ ਪਿਓਰ ਦੇ ਦੁਪੱਟੇ ਅਤੇ ਫਿਰ ਕਈ ਵਾਰੀ ਥੰਧਿਆਈ ਲੱਗ ਜਾਂਦੀ ਕਿਚਨ ਦੇ ਵਿੱਚ ਕੰਮ ਕਰਦਿਆਂ ਤੋਂ, ਤੇ ਮੁੜ ਕੇ ਲਹਿੰਦੀ ਨਹੀਂ ਥੰਧਿਆਈ ਜੀ। ਤੜਕਾ ਹੀ ਭੁੱਜ ਗਿਆ ਸੀ ਅਤੇ ਉਸਦੇ ਵਿੱਚ ਲਾਲ ਮਿਰਚ ਪਾ ਦੂੰਗੀ ਅਤੇ ਨਮਕ ਕੁਛ ਪਹਿਲਾਂ ਪਾਤਾ ਸੀਗਾ ਅਤੇ ਥੋੜ੍ਹਾ ਜਿਹਾ ਹੁਣ ਪਾ ਦੂੰਗੀ ਨਮਕ, ਜਿੰਨੀ ਕੁ ਜ਼ਰੂਰਤ ਲੱਗੀ ਮੈਨੂੰ। ਬਸ ਇਸ ਤੋਂ ਬਾਅਦ ਤੜਕਾ ਲਗਾ ਕੇ ਅਤੇ ਧੂਪ ਜੋਤ ਦਾ ਟਾਈਮ ਹੋ ਜਾਊਗਾ। ਤਿਆਰੀ ਕਰਕੇ ਰੱਖਤੀ ਹੈ ਰੋਟੀ ਸਬਜ਼ੀ ਦੀ ਅਤੇ ਜਦੋਂ ਆ ਗਏ ਕੰਮਾਂ ਤੋਂ ਉਹਦੇ ਨਾਲ ਦੀ ਨਾਲ ਰੋਟੀ ਬਣਾ ਦਾਂਗੇ। ਵੈਸੇ ਕਈ ਤਾਂ ਹੁੰਦਾ ਵੀ ਆ ਕੇ ਚਾਹ ਪੀ ਲੈਂਦੇ ਅਤੇ ਰੋਟੀ ਠਹਿਰ ਕੇ ਖਾ ਲੈਂਦੇ, ਪਰ ਸਾਡੇ ਆ ਕੇ ਰੋਟੀ ਹੀ ਖਾਂਦੇ ਆ, ਚਾਹ ਨਹੀਂ ਪੀਂਦੇ ਗੇ। ਗਰਮੀ ਹੋਵੇ ਚਾਹੇ ਸਰਦੀ ਹੋਵੇ ਅਤੇ ਇਹਨਾਂ ਨੇ ਕੰਮ ਤੋਂ ਆ ਕੇ ਅਤੇ ਰੋਟੀ ਹੀ ਖਾਣੀ। ਕੀ ਕਹਿਣਾ, ਕਦੇ ਜੇ ਪਹਿਲਾਂ ਆ ਜਾਣ ਇਹ ਘੰਟਾ ਦੋ ਘੰਟੇ ਫਿਰ ਤਾਂ ਭਾਵੇਂ ਚਾਹ ਪੀ ਲੈਣਾ, ਅਤੇ ਨਹੀਂ ਤਾਂ ਵੈਸੇ ਆਉਂਦੇ ਰੋਟੀ ਦੇ ਟਾਈਮ 'ਤੇ ਆਉਂਦੇ ਤਕਰੀਬਨ ਇਹ। ਤੜਕਾ ਵੀ ਮੈਂ ਦਾਲ ਨੂੰ ਲਗਾ ਤਾ ਅਤੇ ਇੱਕ ਉਬਾਲ ਦੇ ਲੂੰਗੀ ਬਸ ਦਾਲ ਨੂੰ, ਅਤੇ ਉਸ ਤੋਂ ਬਾਅਦ ਗੈਸ ਬੰਦ ਕਰ ਦੂੰਗੀ। ਥੋੜ੍ਹੀ ਜਿਹੀ ਇਸ ਦੇ ਵਿੱਚ ਕਸਤੂਰੀ ਮੇਥੀ ਪਾ ਦੂੰਗੀ। ਅਤੇ ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।